ਸਾਡੇ ਸਭ ਦੇ ਦਿਲ ਦੁਖਦੇ ਪਏ ਅੱਜ, ਕਿਉਂਕਿ ਅੰਦਰ ਚੋਰ ਬੂਟ ਲੈ ਕੇ, ਸ਼ੂਜ਼ ਲੈ ਕੇ ਆਪਣੇ ਅੰਦਰ ਮੁਕਟਾਂ ਤੇ ਚੜ ਗਏ ਜੀ ਬਾਬਾ ਸਾਡੀ ਮਾਤਾਵਾਂ ਦੇ। ਅੰਨੀ ਹਿੰਮਤ ਰੱਬ ਕਿਸੇ ਕਿਸੇ ਜੀ ਪਾ ਕੇ ਭੇਜਦਾ। ਗੰਦੇ ਚੋਰ ਸੀਗੇ ਜਿਹਨਾਂ ਨੇ ਮੰਦਰ ਨਹੀਂ ਬਖਸ਼ਿਆ।
शिवलिंग के ऊपर बारह किलो चांदी का, साढ़े छः किलो चांदी का कवर चढ़ा हुआ था, पाँच किलो साढ़े पाँच किलो का नाग था और चांदी के मुकुट थे। शिव जी के, कार्तिकेय जी, गणेश जी और माता पार्वती जी चांदी के मुकुट चढ़े हुए थे, वो सारा ले गए।
ਸਨਾਤਨ ਧਰਮ ਦੇ ਉੱਪਰ ਬੇਅਦਬੀ ਕਰਨ ਵਾਲਿਆਂ ਨੂੰ ਨਹੀਂ ਬਖਸ਼ਿਆ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ United Post ਤੇ ਮੈਂ ਸਤਪਾਲ। ਅੱਜ ਲੁਧਿਆਣਾ ਸ਼ਹਿਰ ਦੀ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਹਾਂ। ਲੁਧਿਆਣਾ ਸ਼ਹਿਰ ਦੇ ਵਿੱਚ ਭਾਈ ਰਣਧੀਰ ਸਿੰਘ ਨਗਰ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਬਹੁਤ ਮੰਦਭਾਗੀ ਘਟਨਾ ਕਿ ਰਾਤ ਚੋਰਾਂ ਵੱਲੋਂ ਕੀਤੀ ਗਈ ਹੈ। ਆਓ ਆਪਾਂ ਮੰਦਿਰ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ ਕੀ ਚੋਰੀ ਹੋਇਆ, ਕੀ ਹੈ ਪੂਰੀ ਜਾਣਕਾਰੀ।
ਕੀ ਨਾਮ ਹੈ?
ਮੇਰਾ ਨਾਮ ਗੁਰਪ੍ਰੀਤ ਬੇਦੀ ਜੀ।
ਸਰ, ਕਿਹੜਾ ਮੰਦਿਰ ਹੈ ਜਿੱਥੇ ਚੋਰੀ ਹੋਈ ਹੈ ਰਾਤੀ ਕੱਲ?
ਇਹ ਸਾਡਾ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਹੈ ਜੀ।
ਅੱਛਾ, ਥਾਣੇ
ਇਹਨੂੰ ਪ੍ਰਾਚੀਨ ਇਸ ਲਈ ਕਿਹਾ ਜਾਂਦਾ, ਸਭ ਤੋਂ ਪੁਰਾਣਾ ਮੰਦਿਰ ਜੀ ਸਾਡੇ ਭਾਈ ਰਣਧੀਰ ਸਿੰਘ ਨਗਰ ਦਾ ਇਹ ਮੰਦਿਰ ਹੈ। ਬੜੀ ਮਹੱਤਤਾ ਹੈ ਇਸ ਮੰਦਿਰ ਦੀ ਜੀ। ਜਿੱਥੋਂ ਇਹਨਾਂ ਨੇ ਚੋਰਾਂ ਨੇ ਚਾਂਦੀ ਲਾਈ ਹੈ, ਉਹਦੀ ਬਹੁਤ ਮਹੱਤਤਾ ਹੈ ਜੀ। ਸਾਡੇ ਸਭ ਦੇ ਦਿਲ ਦੁਖਦੇ ਪਏ ਅੱਜ, ਕਿਉਂਕਿ ਅੰਦਰ ਚੋਰ ਬੂਟ ਲੈ ਕੇ, ਸ਼ੂਜ਼ ਲੈ ਕੇ ਆਪਣੇ ਅੰਦਰ ਮੁਕਟਾਂ ਤੇ ਚੜ ਗਏ ਜੀ ਬਾਬਾ ਸਾਡੀ ਮਾਤਾਵਾਂ ਦੇ। ਬਹੁਤ ਸਾਡਾ ਮੰਦਭਾਗਾ ਦਿਨ ਹੈ ਜੀ ਅੱਜ ਇਹ। ਸਾਡੇ ਦਿਲ ਨੂੰ ਠੇਸ ਪਹੁੰਚੀ ਹੈ। ਸਾਡੇ ਸਾਰੇ ਹਿੰਦੂ ਭਰਾ, ਸਿੱਖ ਭਰਾ ਸਾਰੇ ਅਸੀਂ ਇਕੱਠੇ ਹੋਏ ਹਾਂ। ਸਾਡੀ ਗੁਰਦੁਆਰਾ ਕਮੇਟੀਆਂ, ਮੰਦਿਰ ਕਮੇਟੀਆਂ ਸਾਰੀਆਂ ਇਕੱਠੀਆਂ ਹੋਈਆਂ, ਕਿਉਂਕਿ ਇਦਾਂ ਦਾ ਕੰਮ ਦੇਖੋ ਰੇਖੀ ਕੀਤੀ ਗਈ ਆ। ਪਹਿਲਾਂ ਇੱਥੇ ਆਏ ਗਏ ਆ ਬੰਦੇ ਉਹ, ਅੱਜ ਤੋਂ ਪੰਜ ਸੱਤ ਦਿਨ ਪਹਿਲਾਂ, ਚਾਹੇ ਉਹ ਮੱਥਾ ਟੇਕਣ ਦੇ ਰੂਪ 'ਚ ਹੀ ਆਏ ਹੋਣਗੇ, ਹੋ ਸਕਦਾ, ਕਿਉਂਕਿ ਜਿਹੜਾ ਇਦਾਂ ਨਹੀਂ ਸੌਖਾ ਨੂੰ ਪਤਾ ਨਹੀਂ ਕਿ ਕਿੱਥੇ ਚਾਂਦੀ ਪਈ ਆ, ਕਿਸ ਮੁਕਟ ਤੇ ਸੋਨਾ ਚੜਿਆ ਹੋਇਆ, ਕਿੱਥੇ ਕੀ ਆ। ਇਹ ਸਾਰਾ ਪੂਰਾ ਸਿਸਟਮ ਦੇ ਨਾਲ ਲਾਇਆ ਗਿਆ ਸਿਸਟਮ, ਕਿਉਂਕਿ ਉਹ ਆਏ ਵੀ ਦੂਸਰੇ ਰਸਤੇ 'ਚੋਂ ਆ, ਗਲੀਆਂ 'ਚੋਂ ਆਏ ਆ। ਸਾਡੇ ਜਿਹੜੇ ਪਿੰਡ ਦੀਆਂ ਗਲੀਆਂ ਸੀ, ਦੋ ਤਿੰਨ ਸਾਈਡਾਂ ਤੋਂ ਆਏ ਆ, ਮੇਨ ਫਰੰਟ ਗੇਟ ਤੋਂ ਨਹੀਂ ਆਏ। ਅਸੀਂ ਅੱਜ ਪ੍ਰਸ਼ਾਸਨ ਕੋਲ ਸਾਰੇ ਹੁਣ ਚੱਲੇ ਆ ਦੁਬਾਰਾ। ਵੈਸੇ ਸਵੇਰੇ ਐਸਐਚਓ ਨੀਰਜ ਚੌਧਰੀ ਜੀ ਆਏ ਸੀ, ਉਹ ਡੀਵੀਆਰ ਲੈ ਗਏ ਆ ਮੰਦਿਰ ਦਾ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਇਹੀ ਦੇਖਣਾ ਕਿ ਜਿਹੜੇ ਚੋਰ ਨੇ ਇਹ ਪ੍ਰੋਫੈਸ਼ਨਲ ਜਿਹੜੇ ਚੋਰ ਨੇ ਇਹ ਇਹ ਕੋਈ ਆਮ ਬੰਦਾ ਨਹੀਂ ਹੈਗਾ, ਕਿਉਂਕਿ ਮੰਦਿਰ ਦੇ ਵਿੱਚ ਆਉਣ ਲਈ ਹਿੰਮਤ ਚਾਹੀਦੀ ਆ। ਅੰਨੀ ਹਿੰਮਤ ਰੱਬ ਕਿਸੇ ਕਿਸੇ ਜੀ ਪਾ ਕੇ ਭੇਜਦਾ। ਗੰਦੇ ਚੋਰ ਸੀਗੇ ਜਿਹਨਾਂ ਨੇ ਮੰਦਿਰ ਨਹੀਂ ਬਖਸ਼ਿਆ ਔਰ ਉੱਪਰ ਸ਼ੂਜ਼ ਲੈ ਕੇ ਚੜ ਗਏ।
ਸੀਸੀਟੀ ਕੈਮਰੇ ਦੇ ਵਿੱਚ ਕਿੰਨੇ ਕੁ ਬੰਦੇ ਆਏ ਆ?
ਦੋ ਬੰਦੇ ਆਏ ਆ ਜੀ, ਤੀਜਾ ਬੰਦਾ ਬਾਹਰ ਸੀ, ਮੋਟਰਸਾਈਕਲ ਤੇ ਆਏ ਆ, ਜੋ ਅਸੀਂ ਬਾਹਰਲੇ ਕੈਮਰਿਆਂ ਨਾਲ ਦੇਖਿਆ ਗਿਆ।
ਠੀਕ ਹੈ ਜੀ।
ਜੀ।
ਤੇ ਕਿੰਨੇ ਕੁ ਵਜੇ ਟਾਈਮ ਸੀਗਾ ਸਰ?
ਇੱਕ ਵੱਜ ਕੇ ਦਸ ਮਿੰਟ ਤੇ ਉਹ ਇੱਕ ਵੱਜ ਕੇ ਵੀਹ ਮਿੰਟ ਤੇ ਐਂਟਰ ਹੋਏ ਨੇ, ਤਿੰਨ ਵੱਜ ਕੇ ਦਸ ਮਿੰਟ ਤੇ ਉਹ ਬਾਹਰ ਨਿਕਲੇ ਆ।
ਕੀ ਕੀ ਲੈ ਕੇ ਗਏ, ਕੀ ਕੀ ਗਏ ਹੋਏ?
ਦੇਖੋ, ਚਾਂਦੀ ਲੈ ਕੇ ਗਏ ਆ, ਆਪਣਾ ਗੋਲਡ ਦੀ ਹੈ, ਜਿਹੜਾ ਗੋਲਡ ਦਾ ਸਮਾਨ ਸੀਗਾ, ਨਥਨੀ ਸੀਗੀ ਮਾਤਾ ਜੀ ਦੇ ਪਾਈ ਹੋਈ, ਇੱਦਾਂ ਦਾ ਹੋਰ ਕਾਫੀ ਸਮਾਨ ਸੀ ਕਿ ਕੈਸ਼ ਥੋੜ੍ਹਾ ਬਹੁਤਾ ਸੀਗਾ, ਕਾਫੀ ਕੁਛ ਸੀ, ਛਤਰ ਸੀਗਾ ਜੀ, ਮੁਕਟ ਸੀਗਾ ਜੀ, ਕਾਫੀ ਕੁਛ ਸੀਗਾ ਜੀ, ਜਿਹਦਾ ਹੁਣ ਸਾਨੂੰ ਦੱਸਣ ਲੱਗੀ ਸਾਨੂੰ ਆਪ ਨੂੰ ਸ਼ਰਮ ਆਉਂਦੀ ਹੈ ਜੀ ਹੁਣ ਤਾਂ।
ਚੋਰਾਂ ਦੇ ਦਿਲ ਚੋਂ ਇੰਨਾ ਖੋਫ ਨਿਕਲਿਆ ਕਿ ਕੋਈ ਰੱਬ ਨੂੰ, ਮ- ਮਹਾ ਮਾਈ ਨੂੰ ਵੀ ਨਹੀਂ, ਕਿਸੇ ਨੂੰ ਕਿਸੇ ਨੂੰ ਨਹੀਂ ਬਖਸ਼ਦੇ ਚੋਰਾਂ ਦੇ।
ਦੇਖੋ, ਜਿਹੜੇ ਚੋਰ ਮੈਂ ਦੱਸ ਰਿਹਾ ਜੀ, ਸ਼ੂਜ਼ ਲੈ ਕੇ ਅੰਦਰ ਆ ਗਏ, ਮੂਰਤੀਆਂ ਦੇ ਉੱਪਰ ਚੜ੍ਹ ਗਏ ਜੀ ਪੈਰ ਰੱਖ ਕੇ, ਉਹਦਾ ਸਭ ਦੇ ਕਿੰਨੀ ਮਨ ਨੂੰ ਠੇਸ ਪਹੁੰਚੀ ਹੋਈ ਇਸ ਗੱਲ ਦੀ। ਇਸੇ ਗੱਲ ਦਾ ਤਾਂ ਅਸੀਂ ਸਾਰੇ ਕਹਿੰਦੇ ਪਏ ਆ ਕਿ ਯਾਰ ਤੁਸੀਂ ਰੱਬ ਨੂੰ ਤਾਂ ਬਖਸ਼ ਦਿਓ ਯਾਰ, ਹੋਰ ਬਹੁਤ ਕੁਛ ਹੈ ਦੁਨੀਆ ਤੇ ਕਰਨ ਵਾਲਾ, ਤੁਸੀਂ ਆਹ ਕੀ ਕਰਨ ਕੰਮਾਂ 'ਚ ਲੱਗ ਗਏ ਯਾਰ। ਇਸ ਕਰਕੇ ਸਾਡਾ ਬਹੁਤ ਦਿਲ ਦੁਖ ਰਿਹਾ। ਅਸੀਂ ਸਾਰੇ ਇਕੱਠੇ ਹੋ ਕੇ ਥਾਣਾ ਸਰਾਭਾ ਨਗਰ ਜਾ ਰਹੇ ਹਾਂ, ਫਿਰ ਅਸੀਂ ਡੀਐਸਪੀ ਨੂੰ ਮਿਲਾਂਗੇ, ਜੇ ਸਾਡਾ ਮਸਲਾ ਨਾਲ ਹੋਇਆ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਮਿਲਾਂਗੇ ਜਾ ਕੇ ਅੱਜ।
ਤੇ ਸੰਜੀਵ ਸ਼ੇਰੂ ਸਚਦੇਵਾ, ਪ੍ਰਧਾਨ ਸ਼੍ਰੀ ਤਿਰੂਪਤੀ ਬਾਲਾਜੀ ਰਥ ਯਾਤਰਾ ਮਹੋਤਸਵ ਕਮੇਟੀ, ਪ੍ਰਧਾਨ ਵਿਸ਼ਵ ਸਨਾਤਨ ਧਰਮ ਸਭਾ।
ਕੀ ਨਾਮ ਤੁਹਾਡਾ?
ਲੇਕਿਨ ਸਿਰਫ ਤੇ ਸਿਰਫ ਅੱਜ ਇੱਕ ਗੱਲ, ਜਿਸ ਤਰ੍ਹਾਂ ਕਿ ਮੇਰੇ ਵੱਡੇ ਭਰਾ ਸ਼ੈਂਕੀ ਨੇ ਕਿਹਾ, ਅੱਜ ਇਨਸਾਨੀਅਤ ਜਿਹੜੀ ਹੈ ਉਹ ਤਾਰ-ਤਾਰ ਹੋ ਗਈ। ਸਨਾਤਨ ਧਰਮ ਦੇ ਉੱਪਰ ਬੇਅਦਬੀ ਕਰਨ ਵਾਲੇ ਅੱਜ ਜਿਹੜੇ ਹੈ ਉਹ ਕਲੰਕਿਤ ਜਿਹੜੇ ਉਹਨਾਂ ਨੇ ਕਰਕੇ ਗਏ ਹੈ। ਇਹ ਜਿਹੜੀ ਵੀ ਸਾਰੀ ਗੱਲ ਅੱਜ ਸਾਰੇ ਸਨਾਤਨ ਧਰਮ ਜਿਹੜੇ ਅਲੱਗ-ਅਲੱਗ ਮੰਦਿਰਾਂ ਕਮੇਟੀਆਂ ਦੇ, ਐਨਜੀਓਜ਼ ਦੇ ਜਿੰਨੇ ਵੀ ਅੱਜ ਪ੍ਰਧਾਨ ਇੱਥੇ ਖੜੇ ਨੇ, ਸਭ ਦਾ ਇੱਕੋ ਹੀ ਇੱਕ ਪ੍ਰਯਾਸ ਹੈ ਕਿ ਬੇਅਦਬੀ ਕਰਨ ਵਾਲਿਆਂ ਨੂੰ ਨਹੀਂ ਬਖਸ਼ਿਆ ਜਾਏਗਾ। ਔਰ ਪ੍ਰਸ਼ਾਸਨ ਦੇ ਅੱਗੇ ਸਾਡੀ ਇੱਕ ਪ੍ਰਾਰਥਨਾ ਵੀ ਹੈ, ਬੇਨਤੀ ਵੀ ਔਰ ਮੰਗ ਵੀ ਹੈ ਕਿ ਬੇਅਦਬੀ ਕਰਨ ਵਾਲਿਆਂ ਨੂੰ ਜਲਦੀ ਜਲਦੀ ਹੋ ਸਕੇ ਫੜਿਆ ਜਾ ਸਕੇ, ਕਿਉਂਕਿ ਇਹ ਜਿਹੜੀ ਚੋਰੀ ਦੀ ਘਟਨਾ ਤਾਂ ਚੋਰੀ ਦੀ ਘਟਨਾ ਹੈ ਹੀ ਹੈ, ਲੇਕਿਨ ਬੇਅਦਬੀ ਕਰਨ ਵਾਲਿਆਂ ਨੂੰ ਨਹੀਂ ਅਸੀਂ ਬਖਸ਼ਾਂਗੇ। ਔਰ ਇਸ ਤਰ੍ਹਾਂ ਤਰ੍ਹਾਂ ਹੀ ਜੇ ਅੱਜ ਪ੍ਰਸ਼ਾਸਨ ਦੇ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਵਿੱਚ ਸਾਰੇ ਅਨੁਯਾਈ ਇੱਥੇ ਇਕੱਠੇ ਹੋਏ ਨੇ। ਅਸੀਂ ਸਾਰੇ ਜਣੇ ਅੱਜ ਜਿਹੜਾ ਕਿ ਸਰਾਭਾ ਨਗਰ ਥਾਣਾ ਸਾਡੇ ਕੋਲ ਪੈਂਦਾ, ਪ੍ਰਸ਼ਾਸਨ ਦਾ ਉਹ ਹੈ, ਵੱਡੀ ਧਰੋਹਰ ਹੈ, ਅਸੀਂ ਉੱਥੇ ਸਾਰੇ ਇਕੱਠੇ ਹੋ ਕੇ ਜਾ ਰਹੇ ਹਾਂ ਤਾਂ ਕਿ ਐਸਐਚਓ ਸਾਹਿਬ ਨੂੰ ਇੱਕੋ ਹੀ ਇੱਕ ਮੰਗ ਕੀਤੀ ਹੈ ਕਿ ਬੇਅਦਬੀ ਕਰਨ ਵਾਲੇ ਜਿੰਨੀ ਜਲਦੀ ਉਸ ਨੂੰ ਫੜਿਆ ਜਾ ਸਕੇ। ਜੇ ਕਿਤੇ ਕੁਝ ਇਹਦੇ ਵਿੱਚ ਆਨਾਕਾਨੀ ਹੋ ਸ- ਹੋਈ ਹੈ ਤਾਂ ਜਿਹੜੇ ਵੀ ਇਹ ਸਾਡੇ ਸਾਰੇ ਸਨਾਤਨ ਧਰਮ ਦੇ ਪ੍ਰੇਮੀ ਨੇ, ਉਹ ਕਿਤੇ ਨਾ ਕਿਤੇ ਸੜਕਾਂ ਤੇ ਉਤਰ ਕੇ ਇਹਨੂੰ ਆਕਰੋਸ਼ ਵੀ ਕਰਨਗੇ ਔਰ ਇਸ ਗੱਲ ਦਾ ਬਹੁਤ ਵੱਡਾ ਅਸੀਂ ਖੰਡਨ ਵੀ ਕਰਦੇ ਹਾਂ ਜੀ। ਜੈ ਗੋਬਿੰਦਾ।
ਹਾਂਜੀ ਪੰਡਿਤ ਜੀ, ਕੀ ਨਾਮ ਤੁਹਾਡਾ?
जी, मेरा नाम पंडित दशरथ प्रसाद शास्त्री है और मैं ये प्राचीन शीतला माता मंदिर है, तीस साल से मैं यहाँ पर सेवा कर रहा हूँ। पर कल रात को एक बहुत ही मंदभागी घटना हुई। अ, कैमरे के में हमने जब देखा कैमरे लगे हुए मंदिर में, तो डेढ़ बजे के करीब दो नकाबपोश बंदे अंदर आते हुए दिखाई दे रहे हैं और उन्होंने पूरा चेहरा ढका हुआ है, पूरा अ, पैरों में जूते हैं, जूते पहन करके आए और अ, पिछला गेट का ताला तोड़ करके शीतला माता जी की पिंडी के ऊपर उन्नीस किलो चांदी का अ, कवर चढ़ा हुआ था, उसको कटर से काट के, क्योंकि वो पिंडी उठ- कर कलश उठाना आसान नहीं है, तीन चार बंदे उसको कम से कम जब पॉलिश करने के लिए या सफाई करने के लिए हम उठाते थे तो उठाना पड़ता था, तो उन्होंने काट करके उसके टुकड़े करके दिखाई दे रहा है कैमरे में, वो सारा कर ले गए। शिवलिंग के ऊपर बारह किलो चांदी का अ, साढ़े छः किलो चांदी का कवर चढ़ा हुआ था, पाँच किलो साढ़े पाँच किलो का नाग था और चांदी के मुकुट थे, शिव जी के, कार्तिकेय जी, गणेश जी और माता पार्वती जी चांदी के मुकुट अ, चढ़े हुए थे, वो सारा ले गए।
ਪੰਡਿਤ ਜੀ, ਅਹ, ਜਦੋਂ ਉਹਨਾਂ ਨੇ ਕਟਰ ਚਲਾਇਆ, ਕੋਈ ਇੱਥੇ ਮੰਦਰ ਅੰਦਰ ਕੋਈ ਕੋਈ ਵਿਅਕਤੀ ਨਹੀਂ ਸੀਗਾ?
नहीं, मंदिर अंदर कोई नहीं था, मंदिर कुछ नहीं, कैमरे में दिख रहा है सारा कुछ।
अच्छा, कैमरे में।
हाँ, कोई आवाज़ नहीं आई।
कैमरे की सीसीटीवी सीसीटीवी कैमरे की वीडियो है आपके पास?
सीसी वो पुलिस ले गई है, पुलिस के पास। हाँ, पुलिस थाने में पर्चा, पुलिस प्रशासन आया था, पर्चा दर्ज हो गया है और अब वो उन्होंने आश्वासन दिया कि भाई सख्त से सख्त कार्रवाई की जाएगी।
प्रशासन, पुलिस प्रशासन आया सर? ਠੀਕ ਹੈ। ਕੀ ਕਹਿਣਾ ਚਾਹੋਗੇ ਇਹ ਮੰਦਭਾਗੀ ਘਟਨਾ ਨੂੰ, ਜਿਹੜਾ ਇਹ ਚੋਰਾਂ ਨੇ ਇਲਜ਼ਾਮ ਦਿੱਤਾ ਹੈ, ਇਹਨਾਂ ਤੋੜ ਭੰਨ ਕੀਤੀ ਹੈ ਤੇ ਇਸ ਤਰ੍ਹਾਂ ਕਿੱਦਾਂ ਪੱਟ ਪੱਟ ਕੇ ਸਮਾਨ ਲੈ ਕੇ ਗਏ ਸਰ ਉਹ?
ਮੈਂ ਦੇਖਦਾ ਕਿ ਉਹਨਾਂ ਦੀ ਰੂਹ ਕਿਵੇਂ ਨਹੀਂ ਕੰਬੀ ਹੋਏਗੀ। ਇਹ ਤਾਂ ਸਾਨੂੰ ਦੇਖ ਕੇ ਰੂਹ ਕੰਬ ਰਹੀ ਹੈ। ਉਹਨਾਂ ਨੂੰ ਕਰਨ ਵਕਤ ਡਰ ਨਹੀਂ ਲੱਗਿਆ ਕਿ ਰੱਬ ਦਾ ਡਰ ਨਹੀਂ ਆਇਆ ਕਿ ਕਿਤੇ ਜਾ ਕੇ ਕਿਤੇ ਮੈਂ ਕਿਤੇ ਕੀ ਕਰਨਾ ਪੜੇਗਾ। ਲੇਕਿਨ ਅੱਜ ਜਿਹੜੀ ਘਟਨਾ ਵਾਪਰੀ ਹੈ, ਇੱਕ ਸਮਾਜ ਲਈ ਕਲੰਕ ਹੈ ਅਤੇ ਇਹ ਸਮਾਜ ਨੂੰ ਅੱਜ ਸਾਡੇ ਇੱਕ ਪੁਲਿਸ ਪ੍ਰਸ਼ਾਸਨ ਨੂੰ ਅੱਜ ਆਪਣਾ ਨੂੰ ਇੱਕ ਰੋਹਬ ਦਿਖਾਉਣਾ ਚਾਹੀਦਾ ਕਿ ਆਪਣਾ ਇੱਕ ਸਮਾਜ ਨੂੰ ਦਿਖਾਉਣਾ ਚਾਹੀਦਾ ਕਿ ਜਿਹੜਾ ਇਹ ਕੰਮ ਹੋਇਆ ਗਲਤ ਹੋਇਆ ਅਤੇ ਇਸ ਲਈ ਕਿਸ ਹੱਦ ਤੱਕ ਜਾ ਕੇ ਇਹਨਾਂ ਨੂੰ ਫੜਨਾ ਚਾਹੀਦਾ ਅਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਦੇਣੀ ਚਾਹੀਦੀ ਹੈ, ਤਾਂ ਜੋ ਇਹੋ ਜਿਹੀਆਂ ਘਟਨਾ ਕਿਸੇ ਵੀ ਧਾਰਮਿਕ ਸੰਸਥਾਵਾਂ 'ਚ ਨਾ ਹੋਵੇ, ਨਾ ਇਹੋ ਜਿਹੀਆਂ ਮੰਦਭਾਗੀ ਘਟਨਾ ਹੋਣ। ਕਿਸ ਤਰੀਕੇ ਨਾਲ ਜੁੱਤੀਆਂ ਲੈ ਕੇ ਉੱਪਰ ਚੜ੍ਹੇ, ਤੁਹਾਨੂੰ ਦਿਖਾ ਰਹੇ ਕਿਸ ਤਰੀਕੇ ਨਾਲ ਬੇਰਹਿਮੀ ਨਾਲ ਜਿਵੇਂ ਆਪਾਂ ਨੂੰ ਕੀਤਾ ਜਾਂਦਾ, ਬੇਰਹਿਮੀ ਕਹਾਂਗੇ ਆਪਾਂ ਕਿ ਬੇਰਹਿਮੀ ਨਾਲ ਇਸ ਤਰੀਕੇ ਨੂੰ ਅੰਜਾਮ ਕੀਤਾ ਹੈ। ਇਹ ਕੋਈ ਇਨਸਾਨ ਨਹੀਂ ਕਰ ਸਕਦਾ, ਇਹ ਕੋਈ ਹੈਵਾਨ ਦਾ ਹੀ ਕੰਮ ਹੈ ਅਤੇ ਇਸ ਲਈ ਆਪਾਂ ਪ੍ਰਸ਼ਾਸਨ ਨੂੰ
ਉਹਨਾਂ ਦੀ ਰੂਹ ਨਹੀਂ ਕੰਬੀ ਹੋਊਗੀ ਇਸ ਚੀਜ਼ ਨੂੰ ਜੇ ਉਹ ਕੰਮ ਕਰ- ਉਹਨਾਂ ਦੇ ਦਿਲ ਅੰਦਰ ਵੀ ਤਾਂ ਰੱਬ ਵਸਦਾ, ਜੇ ਰੱਬ ਇਹਨਾਂ ਦਾ ਮਤਲਬ ਉਹਦੇ ਦਿਲ ਅੰਦਰ ਰੱਬ ਨਹੀਂ ਵਸਦਾ ਜਿਨ੍ਹਾਂ ਨੇ ਇਹ ਕੰਮ ਕਰ ਗਏ।
ਹਾਂ, ਮੈਂ ਵੀ ਇਹੀ ਸੋਚਦਾ ਕਿ ਇਹ ਜਿਹੜਾ ਕੰਮ ਕਰਨ ਤੋਂ ਪਹਿਲਾਂ ਉਹਨਾਂ ਨੂੰ ਦੇਖੋ ਸੋਚਣਾ ਤਾਂ ਡਰਦਾ ਤਾਂ ਹੈ ਨਾ ਕਿ ਬੰਦਾ ਚਲੋ ਕੱਢਦਾ ਆਰਾਮ ਨਾਲ ਕੱਢ ਲੈਂਦਾ, ਲੇਕਿਨ ਕਿਸ ਤਰੀਕੇ ਨਾਲ ਜਿਵੇਂ ਆਪਣਾ ਉਹਨੇ ਹੈਵਾਨੀਅਤ ਦਿਖਾਈ ਹੈ, ਇਹ ਬੜੀ ਮੰਦਭਾਗੀ ਘਟਨਾ ਹੈ। ਅਸੀਂ ਨਿੰਦਾ ਕਰਦੇ ਹਾਂ ਅਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜਲਦੀ ਤੋਂ ਜਲਦੀ ਇਹੋ ਜਿਹੇ ਅਨਸਰਾਂ ਨੂੰ ਫੜਿਆ ਜਾਵੇ।
ਠੀਕ ਹੈ।
ਸਰ, ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸਰ, ਕੀ ਮਾਮਲਾ ਸੀਗਾ ਇਹ ਪੂਰਾ ਪਤਾ ਲੱਗੇ?
ਅੱਜ ਸਵੇਰੇ ਸਾਡੇ ਧਿਆਨ 'ਚ ਇਨਫੋਰਮੇਸ਼ਨ ਆਈ ਕਿ ਸ਼ੀਤਲਾ ਮਾਤਾ ਮੰਦਿਰ ਸਨੇਤ ਜਿਹੜਾ ਸ਼ਮਸ਼ਾਨ ਘਾਟ ਨੇੜੇ ਹੈ ਸਨੇਤ 'ਚ, ਉੱਥੇ ਵਾਰਦਾਤ ਹੋਈ ਹੈ ਅਤੇ ਉਹਦੇ 'ਚ ਮੌਕਾ ਜਿਹੜਾ ਸਾਰਾ ਐਸ ਐਚ ਓ ਸਾਹਿਬ ਨੇ ਜਾ ਕੇ ਚੰਗੀ ਤਰ੍ਹਾਂ ਵੈਰੀਫਾਈ ਕਰ ਲਿਆ। ਅਸੀਂ ਇਨਵੈਸਟੀਗੇਸ਼ਨ ਸਾਡੀ ਕੰਟੀਨਿਊ ਹੈ ਅਤੇ ਚੋਰ ਜਿਹੜੇ ਉੱਥੇ ਆਏ ਅਤੇ ਉਹਨਾਂ ਨੇ ਜਿਹੜੇ ਜੇਵਰਾਤ ਜਿਵੇਂ ਚਾਂਦੀ ਦੇ ਲੱਗੇ ਹੁੰਦੇ ਆ ਮੁਕਟ ਵਗੈਰਾ ਹੋਰ ਜਿਹੜਾ ਉਹਨਾਂ ਨੇ ਕੀਤਾ ਅਤੇ ਅਸੀਂ ਜਿਹੜਾ ਬੜੀ ਡੂੰਘਾਈ 'ਚ ਇਸ ਚੀਜ਼ ਨੂੰ ਲੈ ਰਹੇ ਹਾਂ ਅਤੇ ਬਹੁਤ ਜਲਦੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਟਰੇਸ ਕਰਾਂਗੇ।
ਸਰ, ਤਕਰੀਬਨ ਪਤਾ ਲੱਗਿਆ ਕਿੰਨਾ ਕਾ ਉਹਨਾਂ ਵੱਲੋਂ ਜਿਹੜਾ ਉਹ ਲੈ ਕੇ ਗਏ ਨੇ ਚੋਰੀ ਕਰਕੇ?
ਉਹ ਹਾਂਜੀ, ਉਹ ਅਸੀਂ ਡਿਟੇਲ 'ਚ ਇਹਦੀ ਲਿਸਟ ਤਿਆਰ ਕਰ ਲਈ ਹੈ ਅਤੇ ਹੋਰ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਹੋਰ ਵੀ ਚੈੱਕ ਕਰ ਲਓ। ਕਈ ਵਾਰੀ ਕਈ ਚੀਜ਼ਾਂ ਬਾਅਦ 'ਚ ਆਰਾਮ ਨਾਲ, ਕਿਉਂਕਿ ਮੌਕਾ ਦੇਖਣ ਤੋਂ ਬਾਅਦ ਚੰਗੀ ਤਰ੍ਹਾਂ ਵੈਰੀਫਾਈ ਹੁੰਦੀਆਂ ਕੁਛ ਗੱਲਾਂ, ਉਹ ਕਰ ਰਹੇ ਨੇ, ਅਸੀਂ ਉਹ ਵੀ ਕਰ ਰਹੇ ਹਾਂ। ਅਤੇ ਸੈਕਿੰਡਲੀ ਆਹ ਹੁਣੇ ਤੁਹਾਡੇ ਅੱਗੇ ਅੱਗੇ ਹੀ ਸਾਰੀਆਂ ਜਿਹੜੀਆਂ ਹੋਰ ਮੰਦਰ ਕਮੇਟੀਆਂ ਵੀ ਸਾਡੇ ਕੋਲ ਆਈਆਂ ਸੀ, ਤਾਂ ਕਿ ਅੱਗੇ ਨੂੰ ਹੋਰ ਵਾਰਦਾਤ ਨਾ ਹੋਵੇ, ਉਹਦੇ ਵਾਸਤੇ ਅਸੀਂ ਪ੍ਰੀਵੈਂਟਿਵ ਮੈਜਰ ਲੈਣ ਵਾਸਤੇ ਸਾਰੀਆਂ ਮੰਦਰ ਕਮੇਟੀਆਂ ਨਾਲ ਇੱਕ ਸ਼ਾਰਟ ਮੀਟਿੰਗ ਕੀਤੀ ਹੈ ਅਤੇ ਨਾਲ ਹੀ ਅਸੀਂ ਉਹਦੇ 'ਚ ਕੁਛ ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ ਸਾਡੇ ਕਮੇਟੀ ਦੁਆਰਾ, ਅਸੀਂ ਉਹ ਕਰ ਰਹੇ ਹਾਂ। ਅਤੇ ਸਾਰੇ ਜਿਹੜੇ ਸਾਡੇ ਮੁਹੱਲਾ ਨਿਵਾਸੀ ਸਾਰੇ ਬੜੇ ਕੋਆਪਰੇਟਿਵ ਨੇ ਅਤੇ ਬਹੁਤ ਚੰਗੇ ਲੋਕ ਨੇ, ਸਾਰੇ ਸਾਨੂੰ ਸਹਿਯੋਗ ਦੇ ਰਹੇ ਆ ਅਤੇ ਬੜੀ ਉਮੀਦ ਹੈ ਬੜੀ ਜਲਦੀ ਅਸੀਂ ਇਹ ਜਿਹੜੀ ਚੋਰੀ ਹੈ ਉਹਨੂੰ ਟਰੇਸ ਕਰਕੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਜਿੱਥੇ ਉਹਨਾਂ ਦੀ ਜਗ੍ਹਾ ਉੱਥੇ ਪਹੁੰਚਾਵਾਂਗੇ।
ਸਰ, ਸੀਸੀ ਫੁਟੇਜ ਦੇ ਵਿੱਚ ਕੀ ਤੁਹਾਨੂੰ ਹਾਸਲ ਹੋਇਆ?
ਉਹ ਕੁਛ ਗੱਲਾਂ ਇਨਵੈਸਟੀਗੇਸ਼ਨ ਨਾਲ ਸੰਬੰਧਿਤ ਹੈ, ਮੈਂ ਹਾਲੇ ਤੁਹਾਡੇ ਨਾਲ ਸਾਂਝੀਆਂ ਨਹੀਂ
ਸਰ, ਬੜਾ
ਤਕਰੀਬਨ
ਕਰ ਸਕਦਾ।
ਇੰਪੋਰਟ
ਸਰ ਕਿੰਨੇ ਕੁ ਜਣੇ ਸੀਗੇ, ਕੁਝ ਪਤਾ ਲੱਗਿਆ ਸਰ?
ਦੋਸ਼ੀ ਜਿਹੜੇ ਆ ਉਹ ਦੋ ਜਾਣੇ ਨੇ ਅਤੇ ਬਾਕੀ ਫਿਰ ਆਪਾਂ ਟਰੇਸ ਕਰ ਲਈਏ।
ਸਰ, ਬੜਾ ਇੰਪੋਰਟੈਂਟ ਕੁਐਸਚਨ ਪੁੱਛਣਾ ਚਾਹਾਂਗੇ ਸਿਕਿਉਰਿਟੀ ਪਰਪਸ ਨੂੰ ਲੈ ਕੇ। ਇੰਨੇ ਏਡੇ ਏਡੇ ਮਾਲਸ ਨੇ ਜਿੱਥੇ ਸਿਕਿਉਰਿਟੀ ਗਾਰਡ ਪ੍ਰੈਫਰ ਹੁੰਦੇ ਨੇ, ਹਰ ਜਗ੍ਹਾ ਸਿਕਿਉਰਿਟੀ ਗਾਰਡ ਕੋਈ ਨਾ ਕੋਈ ਅਵੇਲੇਬਲ ਮੌਜੂਦ ਹੁੰਦਾ ਹੈ। ਕਿਆ ਮੰਦਰਾਂ ਦੇ ਬਾਹਰ ਸਿਕਿਉਰਿਟੀ ਗਾਰਡ ਨਹੀਂ ਹੋਣੇ ਚਾਹੀਦੇ?
ਦੇਖੋ, ਇਹ ਧਾਰਮਿਕ ਜਿਹੜੀਆਂ ਜਗ੍ਹਾ ਹੁੰਦੀਆਂ ਨੇ, ਧਾਰਮਿਕ ਸਥਾਨ ਹੁੰਦੇ ਨੇ, ਅਲੱਗ ਅਲੱਗ ਤਰ੍ਹਾਂ ਦਾ ਹੁੰਦਾ ਸਿਸਟਮ ਕਿ ਕਈ ਕਮੇਟੀਆਂ ਅਫੋਰਡ ਕਰਦੀਆਂ, ਕਈ ਨਹੀਂ ਕਰਦੀਆਂ। ਅਸੀਂ ਹੁਣ ਮੀਟਿੰਗ 'ਚ ਵੀ ਇਹ ਗੱਲ ਅਸੀਂ ਕਰ ਰਹੇ ਹਾਂ। ਅਸੀਂ ਇਸ ਤੋਂ ਬਾਅਦ ਵੀ ਆ ਜਲਦੀ ਜਿਹੜਾ ਸਾਨੂੰ ਉਮੀਦ ਆ, ਅਸੀਂ ਪਰਮਾਤਮਾ ਦੀ ਕਿਰਪਾ ਨਾਲ, ਕਿਉਂਕਿ ਮੰਦਰ 'ਚ ਕਿਸੇ ਨੇ ਵਾਰਦਾਤ ਕੀਤੀ ਹੈ, ਜਲਦੀ ਟਰੇਸ ਹੋਏਗੀ ਵਾਰਦਾਤ। ਅਤੇ ਟਰੇਸ ਕਰਨ ਤੋਂ ਬਾਅਦ ਅਸੀਂ ਮੰਦਰ ਕਮੇਟੀਆਂ ਨਾਲ, ਸਾਰੀਆਂ ਜਿੰਨੀਆਂ ਸਾਡੇ ਏਰੀਏ ਦੀਆਂ ਮੰਦਰ ਕਮੇਟੀਆਂ, ਉਹਨਾਂ ਨਾਲ ਮੀਟਿੰਗ ਕਰਕੇ ਪ੍ਰੀਵੈਂਟਿਵ ਮੈਯਰਸ ਜਿਹੜੇ ਚੋਰੀ ਨੂੰ ਅਤੇ ਹੋਰ ਵਾਰਦਾਤਾਂ ਨੂੰ ਰੋਕਣ ਲਈ ਲੈਣ ਦੀ ਲੋੜ ਆ, ਅਸੀਂ ਲਵਾਂਗੇ।
ਸਰ, ਪੈਟਰੋਲਿੰਗ ਦਾ ਵੀ ਲੱਗਦਾ ਕਿਤੇ ਨਾ ਕਿਤੇ ਦੌਰਾ ਹੋਣਾ ਚਾਹੀਦਾ।
ਅਤੇ ਜਿਹੜੇ ਜਿੱਥੇ ਤੱਕ ਸਾਡਾ ਜਿਹੜਾ ਪੁਲਿਸ ਦਾ ਕੰਸਰਨ ਹੈ, ਉਹ ਅਸੀਂ ਪੀ ਸੀ ਆਰ ਦੇ ਜਿਹੜੇ ਸਾਡੇ ਪੀ ਸੀ ਆਰ ਦੇ ਮੋਟਰਸਾਈਕਲ, ਸਾਡੀਆਂ ਪੀ ਸੀ ਆਰ ਵੈਨਾਂ, ਸਾਡੇ ਥਾਣਿਆਂ ਦੀ ਗਸ਼ਤ ਅਤੇ ਹੋਰ ਜਿਹੜੇ ਸਾਡੇ ਜੋ ਜੋ ਅਸੀਂ ਕਰ ਸਕਦੇ ਹਾਂ ਉਹ ਅਸੀਂ ਕਰ ਰਹੇ ਹਾਂ। ਉਹਨੂੰ ਹੋਰ ਐਕਸਪੀਡਾਈਟ ਕਰਾਂਗੇ, ਅਸੀਂ ਵਧਾਵਾਂਗੇ ਅਤੇ ਨਾਲ ਦੀ ਨਾਲ ਅਸੀਂ ਪਹਿਲਾਂ ਜਿੱਥੇ ਇਹ ਵਾਰਦਾਤ ਹੋਈ ਹੈ ਇਹਨੂੰ ਟਰੇਸ ਕਰਾਂਗੇ, ਟਰੇਸ ਕਰਕੇ ਦੋਸ਼ੀਆਂ ਨੂੰ ਜਿਹੜਾ ਉਹਨਾਂ ਦੀ ਬਣਦੀ ਜਗ੍ਹਾ ਪਹੁੰਚਾਵਾਂਗੇ ਅਤੇ ਨਾਲ ਦੀ ਨਾਲ ਅੱਗੇ ਨੂੰ ਇਹੋ ਜਿਹੀ ਵਾਰਦਾਤ ਨਾ ਹੋਵੇ, ਅਸੀਂ ਉਹਦੇ ਵਾਸਤੇ ਆਪਣੇ ਯਤਨ ਕਰਾਂਗੇ।
ਧੰਨਵਾਦ ਸਰ।
ਠੀਕ ਹੈ।
Thank you.
ਇਸ ਬਾਰੇ ਜਦੋਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤਾਂ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਮਾਮਲੇ ਦੀ ਇਨਵੈਸਟੀਗੇਸ਼ਨ ਜਾਰੀ ਹੈ, ਤਾਂ ਜਲਦ ਹੀ ਚੋਰਾਂ ਨੂੰ ਪੁਲਿਸ ਹਿਰਾਸਤ ਵਿੱਚ ਲਿਆ ਜਾਵੇਗਾ। ਤੁਸੀਂ ਦੇਖਦੇ ਰਹੋ United Post, ਮੈਂ ਸਤਪਾਲ ਸਿੰਘ, ਧੰਨਵਾਦ।